ਵਿਦੇਸ਼ਾਂ ਵਿੱਚ ਹੱਡ ਤੋੜਵੀਆਂ ਕਮਾਈਆਂ ਕਰਨ ਵਾਲੇ ਪ੍ਰਵਾਸੀ ਭਾਰਤੀ ਜਦੋਂ ਕਿਤੇ ਭਾਰਤ ਆਉਂਦੇ ਹਨ ਤਾਂ ਉਹ ਸਮਾਜ ਭਲਾਈ ਦੇ ਅਜਿਹੇ ਪ੍ਰੋਜੈਕਟ ਕਰ ਜਾਂਦੇ ਨੇ, ਜਿਸ ਨੂੰ ਲੋਕੀ ਲੰਬੇ ਸਮੇਂ ਤੱਕ ਯਾਦ ਰੱਖਦੇ ਨੇ। ਅਜਿਹਾ ਹੀ ਇੱਕ ਉਪਰਾਲਾ ਕੀਤਾ ਹੈ ਪਿੰਡ ਦਾਦੂਵਾਲ ਦੇ ਰਹਿਣ ਵਾਲੇ ਪ੍ਰਵਾਸੀ ਭਾਰਤੀ ਸੁੱਖਾ ਸਿੰਘ ਨੇ, ਜੋ ਕਿ ਫਗਵਾੜਾ ਵਿਖੇ ਕਿਸੇ ਦੁਕਾਨ ਤੇ ਖਰੀਦਦਾਰੀ ਕਰਨ ਲਈ ਆਇਆ ਸੀ ਤੇ ਉਸਨੇ ਦੇਖਦੇ ਹੀ ਦੇਖਦੇ ਬਾਹਰ ਪੈਸੇ ਮੰਗ ਰਹੇ ਅਪਾਹਜ ਵਿਅਕਤੀ ਦੌਲਤ ਸਿੰਘ ਵਾਸੀ ਫਿਲੌਰ ਨੂੰ 38,000 ਰੁਪਏ ਦੀ ਕੀਮਤੀ ਵੀਲਚੇਅਰ ਮੌਕੇ ਤੇ ਹੀ ਲੈ ਕੇ ਭੇਂਟ ਕਰ ਦਿੱਤੀ। ਇਸ ਮੌਕੇ ਸੁੱਖਾ ਸਿੰਘ ਨੇ ਕਿਹਾ ਕਿ ਇਸ ਵਿਅਕਤੀ ਨੂੰ ਇਸ ਦੀ ਜ਼ਿਆਦਾ ਜ਼ਰੂਰਤ ਸੀ, ਸੋ ਉਸ ਵੱਲੋਂ ਇਹ ਵੀਲਚੇਅਰ ਲੈ ਕੇ ਦੇ ਦਿੱਤੀ ਗਈ ਹੈ।
ਬਸ ਬੰਦੇ ਨੇ ਦੇਖਿਆ ਹੈਗਾ ਇੱਥੇ, ਇਹਨੇ ਇਹਦੀ ਚਾਹੀਦੀ ਸੀ ਚੀਜ਼, ਦੇ ਦਿੱਤੀ। ਔਰ ਕੀ।
ਆਪਾਂ ਕਿਹੜੇ ਪਿੰਡ ਤੋਂ ਆ ਸਰ?
ਦਾਦੂਵਾਲ ਤੋਂ।
ਦਾਦੂਵਾਲ ਤੋਂ।
ਹਾਂਜੀ।
ਉਧਰ ਵੀਲਚੇਅਰ ਪ੍ਰਾਪਤ ਕਰਨ ਵਾਲੇ ਦੌਲਤ ਸਿੰਘ ਨੇ ਸੁੱਖਾ ਸਿੰਘ ਅਤੇ ਸਮੂਹ ਦੁਕਾਨਦਾਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਸ ਨੂੰ ਇੰਨੀ ਕੀਮਤੀ ਵੀਲਚੇਅਰ ਲੈ ਕੇ ਦਿੱਤੀ ਹੈ।
मेरा नाम दौलत सिंह नाम है।
ਹਾਂਜੀ।
और सुक्खा पाजी ने मेरा साथ दिया, इतना मेरे को खुशी दिलाई। बहुत बहुत धन्यवाद करता हूँ, बहुत बहुत शुक्रिया। परमात्मा से यही दुआ करूँगा, परमात्मा और परमात्मा राजी रखे, खुश रखे।
ਤੁਹਾਡਾ ਨਾਂ ਕੀ ਹੈ ਜੀ?
मेरा नाम दौलत सिंह नाम।
ਕਿੱਥੇ ਦੇ ਰਹਿਣ ਵਾਲੇ ਆਪਾਂ?
मैं ਫਿਲੌਰ रहता हूँ।
ਹਾਂਜੀ?
ਫਿਲੌਰ रहता हूँ।
ਫਿਲੌਰ ਰਹਿੰਦਾ। ਇੱਥੇ ਅੱਜ ਤੁਹਾਡਾ ਇਹਨਾਂ ਦਾ ਟੱਕਰਾ ਕਿੱਦਾਂ ਹੋਇਆ?
मैं महीने में एक बार आता हूँ, 26 तारीख को आटा लेने आता हूँ। और पाजी जैसे मैं निकल रहा था, जब मिले थे पाजी मेरे को।
ਤੇ ਇਹਨਾਂ ਨੇ ਅੱਜ ਹੀ ਲੈ ਕੇ ਦਿੱਤੀ ਤੁਹਾਨੂੰ ਵੀਲਚੇਅਰ?
आज ही लेके दिया पाजी।
ਇਸ ਦੌਰਾਨ ਸਥਾਨਕ ਦੁਕਾਨਦਾਰਾਂ ਨੇ ਵੀ ਪ੍ਰਵਾਸੀ ਭਾਰਤੀ ਸੁੱਖਾ ਸਿੰਘ ਦਾ ਕੀਤੇ ਇਸ ਉਪਰਾਲੇ ਲਈ ਧੰਨਵਾਦ ਕੀਤਾ ਅਤੇ ਹੋਰਨਾਂ ਲੋਕਾਂ ਨੂੰ ਸੁੱਖਾ ਸਿੰਘ ਵਾਂਗ ਜ਼ਰੂਰਤਮੰਦਾਂ ਦੀ ਮਦਦ ਕਰਨ ਲਈ ਅੱਗੇ ਆਉਣ ਦੀ ਅਪੀਲ ਕੀਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਇਹੀ ਕਹਿਣਾ ਚਾਹੁੰਦਾ ਜੀ, ਜੋ ਸੁੱਖਾ ਭਾਜੀ ਹੈ, ਜਿਨ੍ਹਾਂ ਨੇ ਵੀਲ ਚੇਅਰ ਦਿੱਤੀ ਆ, ਦਾਦੂਵਾਲ ਤੋਂ ਆਏ ਆ, ਸਾਡੇ ਕਸਟਮਰ ਆ। ਉਹਨਾਂ ਨੇ ਦੇਖਿਆ ਵੀ ਕੋਈ ਅੰਗਹੀਣ ਆ, ਉਹਨੂੰ ਬਹੁਤ ਜ਼ਰੂਰਤ ਹੈ ਇਸ ਚੀਜ਼ ਦੀ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ। ਉਹਨਾਂ ਨੇ ਇੱਕ ਮਿੰਟ ਨਹੀਂ ਲਾਇਆ, ਕਹਿੰਦੇ ਜੀ ਮੈਂ ਇਹਦੀ ਸੇਵਾ ਕਰਨੀ ਹੈ, ਇਹਨੂੰ ਮੈਂ ਵੀਲ ਚੇਅਰ ਲੈ ਕੇ ਦੇਣੀ ਹੈ। ਇੱਕ ਮਿੰਟ 'ਚ ਜਾ ਕੇ ਉਹਨਾਂ ਨੇ 38,000 ਰੁਪਏ ਦੀ ਵੀਲ ਚੇਅਰ ਲਿਆ ਕੇ ਦੇ ਦਿੱਤੀ ਝੱਟ। ਉਹ ਆਪਣੇ ਫਿਲੌਰ ਤੇ ਹੈ ਜੀ, ਤੇ ਦੌਲਤ ਸਿੰਘ ਨਾਮ ਹੈ ਉਹਨਾਂ ਦਾ, ਤੇ ਉਹ ਫਿਲੌਰ ਤੋਂ ਆਏ ਸੀਗੇ।
ਤੇ ਉਹ ਅੱਜ ਇੱਥੇ ਆਏ ਸੀ, ਫਗਵਾੜੇ ਆਏ ਸੀ?
ਹਾਂਜੀ, ਹਾਂਜੀ, ਹਾਂਜੀ।
ਤੇ ਇਹਨਾਂ ਦਾ ਕਿੱਦਾਂ ਮਤਲਬ ਕਿ ਟੱਕਰਾ ਹੋਇਆ?
ਨਹੀਂ, ਉਹ ਸਾਡੀ ਸ਼ਾਪ ਤੇ ਮੰਗਣ ਆਇਆ ਸੀ ਕੁਛ। ਉਹਨਾਂ ਨੇ, ਮੇਰੇ ਕਸਟਮਰ ਨੇ ਦੇਖ ਲਿਆ, ਵਿਚਾਰਾ ਅੰਗਹੀਣ ਹੈਗਾ, ਚਲੋ ਕਹਿੰਦੇ ਯਾਰ ਮੈਂ ਇਹਦੀ ਹੈਲਪ ਕਰਨਾ ਚਾਹੁੰਦਾ, ਇਸ ਕਰਕੇ ਉਹਨੂੰ ਵੀਲ ਚੇਅਰ ਲੈ ਕੇ ਦਿੱਤੀ।
ਵੀਲ ਚੇਅਰ ਕਿੰਨੇ ਦੀ ਸੀ ਸਰ?
38,000, 38,000 ਰੁਪਏ ਦੀ।
ਤੇ ਜਿੱਦਾਂ ਹੁਣ ਉਹਨਾਂ ਨੇ ਉਪਰਾਲਾ ਬਾਹਰੋਂ ਆ ਕੇ ਇੱਥੇ ਕੀਤਾ, ਕੀ ਕਹਿਣਾ ਚਾਹੁੰਦੇ ਤੁਸੀਂ ਹੋਰ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਬਾਕੀਆਂ ਨੂੰ ਵੀ ਕੋਈ ਸੋਚ ਸਮਝ ਕੇ ਦੇਖਣਾ ਚਾਹੀਦਾ। ਵਿਚਾਰਿਆਂ ਦਾ ਦਿਲ ਦੇਖੋ, ਅਗਲਿਆਂ ਨੇ ਇੱਕ ਮਿੰਟ ਨਹੀਂ ਲਾਇਆ, 38,000 ਰੁਪਈਆ ਖਰਚਣ ਲੱਗੇ ਆ। ਉਹਨਾਂ ਦਾ ਰੱਬ ਭਲਾ ਕਰੇ ਬਸ।
ਵਿੱਚ ਇਹ ਭਾਈ ਸਾਹਿਬ ਘੁੰਮ ਰਹੇ ਸੀਗੇ, ਇਹਨਾਂ ਦਾ ਨਾਮ ਦੌਲਤ ਸਿੰਘ ਹੈ। ਤੇ ਭਾਜੀ, ਸੁੱਖਾ ਭਾਜੀ ਆਪਣੇ ਦਾਦੂਵਾਲ ਪਿੰਡ ਤੋਂ ਆਏ ਸੀਗੇ। ਇਹਨਾਂ ਨੇ ਦੇਖਿਆ ਵੀ ਇਹ ਬੰਦੇ ਦੀ ਅੰਗਹੀਨ ਹੈਗਾ, ਵੀ ਇਹਨੂੰ ਇਸ ਚੀਜ਼ ਦੀ ਲੋੜ ਹੈਗੀ ਆ। ਇਹਨਾਂ ਨੇ ਬਿਨਾਂ ਸੋਚੇ ਸਮਝੇ ਫਟਾਫਟ ਕਿਸੇ ਨਾਲ ਗੱਲ ਕਰਕੇ ਇਹਨਾਂ ਨੂੰ ਆਰਡਰ ਕਰ ਦਿੱਤਾ ਔਰ ਖੜੇ ਪੈਰੀ ਇਹ ਜਿਹੜੀ ਵੀਲ ਚੇਅਰ ਹੈ ਇਹਨਾਂ ਨੇ ਮੰਗਵਾ ਕੇ ਦਿੱਤੀ ਆ ਔਰ ਇਸ ਬੰਦੇ ਦਾ ਬਹੁਤ ਹੌਸਲਾ ਅਫਜ਼ਾਈ ਕੀਤੀ ਆ ਔਰ ਬਹੁਤ ਵਧੀਆ ਉਪਰਾਲਾ ਕੀਤਾ। ਸਾਨੂੰ ਸਾਰਿਆਂ ਨੂੰ ਇਹ ਸੋਚ ਸੋਚਣੀ ਚਾਹੀਦੀ ਆ ਵੀ ਇਦਾਂ ਦੇ ਲੋਕਾਂ ਨੂੰ ਮਤਲਬ ਇਦਾਂ ਦੀ ਹੈਲਪ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਇਹ ਲੋਕ ਜਿਹੜੇ ਵਿਚਾਰੇ ਦੇਖਦੇ ਆ, ਮੰਗਦੇ ਆ, ਪਰ ਇਹ ਭਾਈ ਸਾਹਿਬ ਨੇ ਜਿਹੜਾ ਸੁੱਖਾ ਭਾਜੀ ਨੇ ਕੀਤਾ ਕੰਮ, ਬਹੁਤ ਵਧੀਆ ਉਪਰਾਲਾ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਪੂਰੀ ਬਾਜ਼ਾਰ ਦੀ ਮੈਨੇਜਮੈਂਟ ਕਮੇਟੀ ਵੱਲੋਂ ਵੀ ਔਰ ਬਾਜ਼ਾਰ ਦੇ ਜਿੰਨੇ ਵੀ ਸਮੂਹ ਵਰਕਰ ਕੰਮ ਕਰਦੇ ਆ। ਇਹਨਾਂ ਨੇ ਭਾਈ ਨੇ ਜੋ ਕੀਤਾ, ਇਹਨਾਂ ਸ਼ਲਾਘਾਯੋਗ ਕਦਮ ਚੱਕਿਆ। Thank you ਜੀ।